ਉਸਨੇ ਹੀ ਬੱਚੇ ਨੂੰ ਚੱਕਿਆ ਅਤੇ ਪਾਣੀ ਦੇ ਵਿੱਚ ਡਬੋ ਕੇ ਤੜਫਦਾ ਰਿਹਾ ਉਹ ਬੱਚਾ, ਲੱਤਾਂ ਪੈਰਾਂ ਉਸਨੇ ਮਾਰੇ, ਪਰ ਫਿਰ ਵੀ ਇਸ ਬੇਅੰਤ ਕੌਰ ਨੂੰ ਤਰਸ ਨਹੀਂ ਆਇਆ। ਮਾਸੂਮ ਬੱਚੀ ਦੇ ਨਾਲ ਆਪਣੇ ਹੀ ਘਰ ਦੇ ਵਿੱਚ ਰਹਿ ਰਹੀ ਆਪਣੀ ਨਿੱਕੀ ਭੈਣ ਦੇ ਨਾਲ ਗਲਤ ਹਰਕਤ ਕੀਤੀ ਸੀ। 16 ਸਾਲ ਦੀ ਇਹ ਕੁੜੀ ਆਖ ਰਹੀ ਸੀ ਕਿ ਮੈਂ ਇੱਕ ਬੱਚੇ ਦੀ ਮਾਂ ਹਾਂ ਅਤੇ ਉਹ ਬੱਚਾ ਉਸ ਦੇ ਹੀ ਪਿਤਾ ਦੇ ਵੱਲੋਂ ਮਾਰ ਕੇ ਘਰ ਦੇ ਪਿਛਲੇ ਵਿਹੜੇ ਦੇ ਵਿੱਚ ਦੱਬ ਦਿੱਤਾ ਗਿਆ। 16 ਸਾਲ ਦੀ ਕੁੜੀ 26 ਫਰਵਰੀ 2019 ਨੂੰ ਘਰ ਤੋਂ ਆਪਣੇ ਸਕੂਲ ਦੇ ਲਈ ਨਿਕਲੀ ਸੀ, ਪਰ ਰਸਤੇ ਦੇ ਵਿੱਚ ਉਸ ਦੇ ਚਿਹਰੇ ਤੇ ਦੇਖਿਆ ਜਾ ਸਕਦਾ ਸੀ ਕਿ ਉਹ ਪਰੇਸ਼ਾਨ ਹੈ, ਚਿੰਤਾ ਦੇ ਵਿੱਚ ਹੈ ਅਤੇ ਕੋਈ ਨਾ ਕੋਈ ਗੱਲ ਉਸ ਦੇ ਦਿਮਾਗ ਦੇ ਵਿੱਚ ਇਹੋ ਜਿਹੀ ਘੁੰਮ ਰਹੀ ਹੈ ਜਿਸ ਦਾ ਹੱਲ ਉਹਨੂੰ ਹੁਣ ਤੱਕ ਨਹੀਂ ਲੱਭਿਆ। ਇਸ ਮਗਰੋਂ ਉਹ ਸਕੂਲ ਪਹੁੰਚਦੀ ਹੈ ਤੇ ਜਾ ਕੇ ਕਾਉਂਸਲਰ ਦੇ ਨਾਲ ਗੱਲਬਾਤ ਕਰਦੀ ਹੈ, ਪਰ ਇੱਥੇ ਜਾ ਕੇ ਉਹਨੇ ਜੋ ਕੁਝ ਦੱਸਿਆ ਉਹ ਹਰੇਕ ਨੂੰ ਡਰਾ ਦੇਣ ਵਾਲਾ ਸੀ। 16 ਸਾਲ ਦੀ ਇਹ ਕੁੜੀ ਆਖ ਰਹੀ ਸੀ ਕਿ ਮੈਂ ਇੱਕ ਬੱਚੇ ਦੀ ਮਾਂ ਹਾਂ ਅਤੇ ਉਹ ਬੱਚਾ ਉਸ ਦੇ ਹੀ ਪਿਤਾ ਦੇ ਵੱਲੋਂ ਮਾਰ ਕੇ ਘਰ ਦੇ ਪਿਛਲੇ ਵਿਹੜੇ ਦੇ ਵਿੱਚ ਦੱਬ ਦਿੱਤਾ ਗਿਆ। ਇੱਕ ਡਰਾ ਦੇਣ ਵਾਲੀ ਇਹ ਕਹਾਣੀ ਜਿਸ ਦੇ ਵਿੱਚ 16 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਘਰ ਦੇ ਬਾਥਰੂਮ ਦੇ ਵਿੱਚ ਇਹ ਜਨਮ ਦਿੱਤਾ ਗਿਆ ਸੀ। ਫਿਰ ਇਹ ਕੁੜੀ ਦੱਸਦੀ ਹੈ ਕਿ ਉਸ ਦਾ ਪਿਤਾ ਜਗਸੀਰ ਸਿੰਘ ਉਸ ਨੂੰ ਸਕੂਲ ਆਉਣ ਤੋਂ ਪਹਿਲਾਂ ਇਹ ਧਮਕਾ ਰਿਹਾ ਸੀ, ਡਰਾ ਰਿਹਾ ਸੀ ਅਤੇ ਦੱਸ ਰਿਹਾ ਸੀ ਕਿ ਮੈਂ ਤੇਰੇ ਬੱਚੇ ਨੂੰ ਕਿਤੇ ਬਾਹਰ ਨਹੀਂ ਦਿੱਤਾ, ਕਿਸੇ ਅਨਾਥ ਆਸ਼ਰਮ ਦੇ ਵਿੱਚ ਨਹੀਂ ਦਿੱਤਾ, ਕਿਸੇ ਨੇ ਉਸ ਨੂੰ ਗੋਦ ਨਹੀਂ ਲਿਆ, ਸਗੋਂ ਮੈਂ ਹੀ ਉਸ ਨੂੰ ਮਾਰ ਕੇ ਪਿੱਛੇ ਵਿਹੜੇ ਦੇ ਵਿੱਚ ਦਬਾ ਦਿੱਤਾ ਹੈ। ਇਹ ਸੁਣਨ ਤੋਂ ਬਾਅਦ ਇਹ ਕੁੜੀ ਹੋਰ ਵੀ ਜ਼ਿਆਦਾ ਡਰ ਗਈ। 16 ਸਾਲ ਦੀ ਉਮਰ ਸੀ, ਮਾਸੂਮ ਜਿਹੀ ਮਲੂਕ ਜਿਹੀ ਬੱਚੀ ਸੀ, ਪਰ ਇਸ ਦੇ ਨਾਲ ਇੰਨੀ ਦਰਿੰਦਗੀ ਹੋਈ ਹੈ, ਘਰ ਦੇ ਅੰਦਰ ਹੀ ਇਸ ਦੇ ਨਾਲ ਗਲਤ ਕੰਮ ਹੁੰਦਾ ਰਿਹਾ, ਪ੍ਰੈਗਨੈਂਟ ਹੀ ਹੋ ਗਈ, ਬੱਚੇ ਨੂੰ ਜਨਮ ਤੱਕ ਦੇ ਦਿੱਤਾ, ਫਿਰ ਵੀ ਇਸ ਕੁੜੀ ਦੀ ਮਾਂ ਬੇਅੰਤ ਕੌਰ ਚੁੱਪ ਰਹੀ, ਹਰੇਕ ਗੱਲ ਤੇ ਪਰਦਾ ਪਾਉਂਦੀ ਰਹੀ। ਆਖਿਰਕਾਰ ਕੌਣ ਹੈ ਉਹ ਘਰ ਦਾ ਹੀ ਜੀ ਜਿਹਦੇ ਵੱਲੋਂ ਇਸ ਮਾਸੂਮ 16 ਸਾਲ ਦੀ ਬੱਚੀ ਦੇ ਨਾਲ ਇੰਨੀ ਵੱਧ ਦਰਿੰਦਗੀ ਕੀਤੀ ਗਈ ਕਿ ਇਸ ਨੂੰ ਇੱਕ ਵਾਰ ਨਹੀਂ ਸਗੋਂ ਇੱਕ ਤੋਂ ਜ਼ਿਆਦਾ ਵਾਰ ਪ੍ਰੈਗਨੈਂਟ ਤੱਕ ਕਰ ਦਿੱਤਾ ਗਿਆ। ਸਕੂਲ ਜਾਂਦੀ ਇਸ ਕੁੜੀ ਨੇ ਇੱਕ ਬੱਚੇ ਤੱਕ ਨੂੰ ਜਨਮ ਦੇ ਦਿੱਤਾ। 8ਵੇਂ ਮਹੀਨੇ ਦੇ ਵਿੱਚ ਉਸ ਬੱਚੇ ਦਾ ਜਨਮ ਹੋਇਆ ਸੀ ਅਤੇ ਉਸ ਬਾਰੇ ਵੀ ਪਤਾ ਲੱਗਿਆ ਕਿ ਉਹ ਬਿਲਕੁਲ ਤੰਦਰੁਸਤ ਸੀ। ਉਸ ਨੂੰ ਇਸ ਕੁੜੀ ਦੇ ਹੀ ਮਾਪਿਓ ਦੇ ਵੱਲੋਂ ਮਾਰਿਆ ਗਿਆ, ਕਿਸ ਤਰ੍ਹਾਂ ਦੇ ਨਾਲ ਦਫਨ ਕੀਤਾ ਗਿਆ ਘਰ ਦੇ ਅੰਦਰ ਹੀ। ਇਸ ਨੂੰ ਲੈ ਕੇ ਇਹ ਰੌਂਗਟੇ ਖੜੇ ਕਰ ਦੇਣ ਵਾਲੀ ਕਹਾਣੀ ਹੈ, ਪਰ ਨਾਲ ਹੀ ਇਹ ਰਿਸ਼ਤਿਆਂ ਨੂੰ ਵੀ ਤਾਰ-ਤਾਰ ਕਰਦੀ ਹੈ ਕਿਉਂਕਿ ਘਰ ਦੇ ਅੰਦਰ ਹੀ ਕੁੜੀ ਦੇ ਨਾਲ ਗਲਤ ਹੁੰਦਾ ਰਿਹਾ। ਇਸ ਕਹਾਣੀ ਦੇ ਵਿੱਚ ਬੱਚਿਆਂ ਦੇ ਨਾਮ ਨਹੀਂ ਦੱਸੇ ਜਾ ਰਹੇ, ਪਰ ਬੇਅੰਤ ਕੌਰ ਮਾਂ ਅਤੇ ਜਗਸੀਰ ਸਿੰਘ ਪਿਤਾ। ਜਗਸੀਰ ਸਿੰਘ ਦੇ ਨਾਲ ਬੇਅੰਤ ਕੌਰ ਦਾ ਇਹ ਦੂਜਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਘਰ ਦੇ ਵਿੱਚ ਦੋ ਬੱਚੇ ਹੋਏ, ਵੱਡੀ ਕੁੜੀ ਸੀ ਅਤੇ ਛੋਟਾ ਮੁੰਡਾ ਸੀ। ਦੇਖਣ ਨੂੰ ਇੰਜ ਲੱਗਦਾ ਸੀ ਕਿ ਇਹ ਬੜਾ ਹੀ ਖੁਸ਼ਹਾਲ ਪਰਿਵਾਰ ਹੈ।
ਜਿਵੇਂ ਕਿ ਪੰਜਾਬ ਤੋਂ ਕੋਈ ਵੀ ਬਾਹਰ ਜਾ ਕੇ ਰਹਿਣ ਲੱਗਦਾ ਹੈ ਤਾਂ ਕੋਈ ਨਾ ਕੋਈ ਦੋਸਤ ਰਿਸ਼ਤੇਦਾਰ ਵੀ ਜਦੋਂ ਉੱਥੇ ਪਹੁੰਚਣ ਦੀ ਕਰਦਾ ਤਾਂ ਪਹਿਲਾਂ ਹੀ ਫੋਨ ਕਰਕੇ ਗੱਲਬਾਤ ਕੀਤੀ ਜਾਂਦੀ ਹੈ ਕਿ ਸਾਡਾ ਕੋਈ ਸਕਾ ਸੰਬੰਧੀ ਵਿਦੇਸ਼ ਦੇ ਵਿੱਚ ਆ ਰਿਹਾ ਹੈ, ਤੁਸੀਂ ਉਸ ਨੂੰ ਆਪਣੇ ਨਾਲ ਕੁਝ ਦਿਨ ਰੱਖ ਲਿਓ। ਇਸ ਤਰ੍ਹਾਂ ਹੀ ਕੀਤਾ ਗਿਆ। ਬੇਅੰਤ ਕੌਰ ਦੇ ਵੱਲੋਂ ਆਪਣੀ ਭੈਣ ਦੇ ਮੁੰਡੇ ਨੂੰ, ਇਹੀ ਕਿਹਾ ਜਾਂਦਾ ਹੈ ਕਿ ਉਹ ਇਸ ਦੀ ਭੈਣ ਦਾ ਹੀ ਮੁੰਡਾ ਸੀ, ਮਾਸੀ ਦਾ ਮੁੰਡਾ, ਯਾਨੀ ਕਿ ਉਹਨਾਂ ਬੱਚਿਆਂ ਦਾ ਭੈਣ ਭਰਾ ਲੱਗਿਆ। ਬਖਸ਼ਿੰਦਰ ਸਿੰਘ ਮਾਨ ਇਸ ਮੁੰਡੇ ਦਾ ਨਾਮ ਸੀ। ਘਰ ਦੇ ਵਿੱਚ ਹੀ ਰਹਿ ਰਿਹਾ ਸੀ ਅਤੇ ਇਸ ਤੋਂ ਇਲਾਵਾ ਬੇਅੰਤ ਕੌਰ ਦੇ ਮਾਤਾ-ਪਿਤਾ ਅਤੇ ਕੁਝ ਹੋਰ ਰਿਸ਼ਤੇਦਾਰ ਵੀ ਘਰ ਦੇ ਵਿੱਚ ਰਹਿੰਦੇ ਹੁੰਦੇ ਸੀ। ਇਹੋ ਜਿਹੇ ਮਾਹੌਲ ਦੇ ਵਿੱਚ ਬੱਚਿਆਂ ਨੂੰ ਆਪਣਾਪਨ ਅਤੇ ਪਿਆਰ ਮਿਲਣਾ ਸੀ, ਪਰ ਇਹ ਨਹੀਂ ਪਤਾ ਸੀ ਕਿ ਇਸ ਕਦਰ ਜ਼ਹਿਰ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਘੁਲ ਜਾਣਾ ਹੈ ਕਿ ਉਹ ਸਾਰੀ ਉਮਰ ਇਸ ਨੂੰ ਸਹੇੜਦੇ ਰਹਿਣਗੇ। ਇਸ ਦੇ ਵਿੱਚ ਇਸ ਮਾਂ ਦੇ ਵੱਲੋਂ ਕਿਵੇਂ ਪਰਦਾ ਪਾਇਆ ਗਿਆ ਹਰੇਕ ਗੱਲ ਦੇ ਉੱਪਰ। ਉਸਨੇ ਆਪਣੀ ਧੀ ਦਾ ਕੁਝ ਨਹੀਂ ਸੋਚਿਆ, ਕਿਹੜੇ ਹਾਲਾਤਾਂ ਦੇ ਵਿੱਚ ਉਹ ਲੰਘੀ ਹੋਏਗੀ ਉਹ ਨਹੀਂ ਦੇਖਿਆ ਮਾਂ ਨੇ, ਜਦੋਂ ਕਿ ਉਹ ਖੁਦ ਇੱਕ ਨਰਸ ਵੀ ਸੀ। ਕੀ ਹੈ ਇਹ ਪੂਰੀ ਕਹਾਣੀ, ਕਿਸ ਤਰ੍ਹਾਂ ਦੇ ਨਾਲ ਰੂਹ ਨੂੰ ਝੰਜੋੜ ਦਿੰਦੀ ਹੈ, ਆਓ ਜਾਣਦੇ ਹਾਂ। ਇਹ ਕਹਾਣੀ ਬੇਅੰਤ ਕੌਰ ਦੀ ਹੈ, ਜੋ ਕਿ 1999 ਦੇ ਵਿੱਚ ਆਪਣੇ ਪਹਿਲੇ ਪਤੀ ਦੇ ਨਾਲ ਕੈਨੇਡਾ ਆਈ। ਪਹਿਲਾ ਵਿਆਹ ਇਸ ਦਾ 3 ਮਹੀਨੇ ਬਾਅਦ ਹੀ ਟੁੱਟ ਗਿਆ, ਕਿਉਂਕਿ ਇਸ ਦਾ ਕਹਿਣਾ ਸੀ ਕਿ ਉਸ ਦਾ ਸਹੁਰਾ ਪਰਿਵਾਰ ਉਸ ਨਾਲ ਕੁੱਟਮਾਰ ਕਰਦਾ ਹੈ ਅਤੇ ਪਤੀ ਵੀ ਨਸ਼ੇੜੀ। ਇਹ ਕਹਾਣੀ ਬੇਅੰਤ ਕੌਰ ਦੀ ਹੈ, ਜੋ ਕਿ 1999 ਦੇ ਵਿੱਚ ਆਪਣੇ ਪਹਿਲੇ ਪਤੀ ਦੇ ਨਾਲ ਕੈਨੇਡਾ ਆਈ। ਪਹਿਲਾ ਵਿਆਹ ਇਸ ਦਾ 3 ਮਹੀਨੇ ਬਾਅਦ ਹੀ ਟੁੱਟ ਗਿਆ, ਕਿਉਂਕਿ ਇਸ ਦਾ ਕਹਿਣਾ ਸੀ ਕਿ ਉਸ ਦਾ ਸਹੁਰਾ ਪਰਿਵਾਰ ਉਸ ਨਾਲ ਕੁੱਟਮਾਰ ਕਰਦਾ ਹੈ ਅਤੇ ਪਤੀ ਵੀ ਨਸ਼ੇੜੀ ਹੈ। 2002 ਦੇ ਵਿੱਚ ਹੁਣ ਬੇਅੰਤ ਕੌਰ ਨੇ ਜਗਸੀਰ ਸਿੰਘ ਨਾਮ ਦੇ ਇੱਕ ਬੰਦੇ ਦੇ ਨਾਲ ਵਿਆਹ ਕਰਵਾ ਲਿਆ। ਨਿਊਯਾਰਕ ਦੇ ਵਿੱਚ ਇਹ ਰਹਿੰਦਾ ਸੀ ਅਤੇ ਨਰਸਿੰਗ ਅਸਿਸਟੈਂਟ ਦੀ ਜੌਬ ਕਰਦੀ ਇਹ ਕੁੜੀ, ਜਿਸ ਦਾ ਨਾਮ ਬੇਅੰਤ ਕੌਰ ਸੀ, ਕਈ ਵਾਰ ਉਹ ਆਪਣੇ ਘਰ ਵਾਲੇ ਜਗਸੀਰ ਸਿੰਘ ਤੇ ਵੀ ਇਹ ਇਲਜ਼ਾਮ ਲਗਾ ਚੁੱਕੀ ਸੀ ਕਿ ਉਹ ਵੀ ਉਸ ਦੇ ਨਾਲ ਦੁਰਵਿਵਹਾਰ ਕਰਦਾ ਹੈ ਅਤੇ ਉਹ ਚਾਹੁੰਦੀ ਸੀ ਕਿ ਆਪਣੇ ਪਤੀ ਜਗਸੀਰ ਸਿੰਘ ਨੂੰ ਉਹ ਛੱਡ ਦੇਵੇ, ਜੋ ਕਿ ਉਸ ਦੇ ਨਾਲ ਕੁੱਟਮਾਰ ਕਰਦਾ ਸੀ ਅਤੇ ਘਰ ਦਾ ਮਾਹੌਲ ਵੀ ਖਰਾਬ ਰਹਿੰਦਾ ਸੀ। ਘਰ ਦੇ ਵਿੱਚ ਬੱਚਿਆਂ ਨੂੰ ਸਹੀ ਮਾਹੌਲ ਨਾ ਮਿਲਣ ਦੇ ਕਾਰਨ ਧੀ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਰਹਿਣ ਲੱਗ ਪਈ ਸੀ। ਬੇਅੰਤ ਕੌਰ ਇਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਘਰ ਦੇ ਹਾਲਾਤ ਖਰਾਬ ਹੋ ਰਹੇ ਨੇ, ਇਸ ਦੇ ਲਈ ਕੁਝ ਨਾ ਕੁਝ ਕਰਨਾ ਜ਼ਰੂਰੀ ਹੈ, ਪਰ ਉਸਨੇ ਜੋ ਕੁਝ ਅੱਗੇ ਜਾ ਕੇ ਕੀਤਾ ਉਹ ਬੇਹੱਦ ਹੀ ਖੌਫਨਾਕ ਅਤੇ ਡਰਾ ਦੇਣ ਵਾਲਾ ਹੈ। ਬੇਅੰਤ ਕੌਰ ਦੇ ਮਾਪਿਓ, ਇੱਕ ਰਿਸ਼ਤੇਦਾਰ ਬਖਸ਼ਿੰਦਰ ਸਿੰਘ ਮਾਨ ਘਰ ਦੇ ਵਿੱਚ ਰਹਿਣਾ ਸ਼ੁਰੂ ਕਰਦੇ ਨੇ ਅਤੇ ਇਹ ਸਾਰਾ ਪਰਿਵਾਰ ਕੈਲੀਫੋਰਨੀਆ ਆ ਕੇ ਰਹਿਣ ਲੱਗਦਾ ਹੈ। ਫਸਟ ਫਲੋਰ ਤੇ ਬਣੇ ਇੱਕ ਬਾਥਰੂਮ ਦੇ ਵਿੱਚ ਇੱਕ ਦਿਨ ਕੁੜੀ ਆਖਦੀ ਹੈ ਕਿ ਮੈਂ ਇਕੱਲੀ ਨੇ ਬੱਚੇ ਨੂੰ ਜਨਮ ਦਿੱਤਾ। ਬਾਥਰੂਮ ਦੇ ਬਾਥਟਬ ਦੇ ਵਿੱਚ ਉਹ ਬੈਠੀ ਸੀ, ਉਸ ਦੇ ਵਿੱਚ ਪਾਣੀ ਭਰਿਆ ਗਿਆ ਅਤੇ ਫਿਰ ਬੱਚਾ ਹੋਣ ਮਗਰੋਂ ਉਹ ਬੇਹੋਸ਼ ਹੋ ਗਈ। ਉਸ ਦਾ ਕਹਿਣਾ ਸੀ ਕਿ ਮੇਰਾ ਬੱਚਾ ਮੇਰੇ ਤੋਂ ਖੋਹ ਲਿਆ ਗਿਆ ਸੀ। ਬਾਥਰੂਮ ਦੇ ਵਿੱਚ ਉਸਨੇ ਆਖਰੀ ਵਾਰ ਜਦੋਂ ਉਹਨੂੰ ਥੋੜ੍ਹੀ ਬਹੁਤੀ ਹੋਸ਼ ਆਈ ਸੀ ਤਾਂ ਉਸਨੇ ਬਖਸ਼ਿੰਦਰ ਸਿੰਘ ਮਾਨ ਅਤੇ ਆਪਣੀ ਮਾਂ ਬੇਅੰਤ ਕੌਰ ਨੂੰ ਉਸ ਬਾਥਰੂਮ ਦੇ ਵਿੱਚ ਦੇਖਿਆ ਸੀ। ਕੁੜੀ ਦੱਸਦੀ ਹੈ ਕਿ ਉਹ ਉਸਦੇ ਬੱਚੇ ਦਾ ਪਿਓ, ਜਿਹੜਾ ਕਿ ਇਸੇ ਸਕੂਲ ਦੇ ਵਿੱਚ ਪੜ੍ਹਦਾ ਹੈ, ਇੱਕ ਮੁੰਡਾ ਇਸੇ ਸਕੂਲ ਦੇ ਵਿੱਚ ਪੜ੍ਹਨ ਵਾਲਾ ਉਸਦਾ ਸਾਥੀ ਹੈ, ਪਰ ਇਹ ਸਾਰਾ ਕੁਝ ਉਹ ਝੂਠ ਬੋਲ ਰਹੀ ਸੀ।
ਛੋਟੇ ਭਰਾ ਨੂੰ ਵੀ ਸਾਰਾ ਕੁਝ ਪਤਾ ਸੀ ਕਿ ਘਰ ਦੇ ਵਿੱਚ ਕੀ ਹੋਇਆ। ਹੁਣ ਪੁਲਿਸ ਨੇ ਉਹਨੂੰ ਵੀ ਬੁਲਾ ਕੇ ਪੁੱਛਣਾ ਚਾਹਿਆ ਤਾਂ ਜੋ ਪਤਾ ਲੱਗ ਸਕੇ ਕਿ ਘਰ ਦੇ ਵਿੱਚ ਉਸ ਦਿਨ ਹੋਇਆ ਕੀ ਸੀ, ਕਿਉਂਕਿ ਕੁੜੀ ਨੇ ਤਾਂ ਬੱਚੇ ਨੂੰ ਜਨਮ ਦਿੱਤਾ ਸੀ ਅਤੇ ਉਹ ਇੱਕਦਮ ਜਨਮ ਦੇਣ ਤੋਂ ਬਾਅਦ ਬੇਹੋਸ਼ ਵੀ ਹੋ ਗਈ ਸੀ। ਪਰ ਇਹ ਬੱਚਾ ਆਪਣੀ ਸੁਰਤ ਦੇ ਵਿੱਚ ਸੀ, ਜਿਹਨੇ ਦੱਸਿਆ ਕਿ ਉਸਨੇ ਪੌੜੀਆਂ ਤੋਂ ਹੇਠਾਂ ਆਉਂਦੀ ਆਪਣੀ ਮਾਂ ਨੂੰ ਇੱਕ ਕਾਲਾ ਬੈਗ ਲਿਆਉਂਦੇ ਦੇਖਿਆ ਸੀ, ਜਿਸ ਦੇ ਵਿੱਚ ਕੋਈ ਭਾਰੀ ਚੀਜ਼ ਸੀ। ਉਹ ਦੱਸਦਾ ਹੈ ਕਿ ਮਾਂ ਨੇ ਦਰਵਾਜ਼ਾ ਖੋਲ੍ਹਿਆ ਸੀ ਅਤੇ ਜਦੋਂ ਉਸਨੇ ਬਾਥਰੂਮ ਦੇ ਵਿੱਚ ਝਾਕ ਕੇ ਅੰਦਰ ਦੇਖਿਆ ਤਾਂ ਫਲੋਰ ਦੇ ਉੱਪਰ ਖੂਨ ਹੀ ਖੂਨ ਸੀ, ਜਿਸ ਨੂੰ ਦੇਖ ਕੇ ਉਹ ਬੇਹੋਸ਼ ਹੋ ਗਿਆ। ਬੱਚੇ ਦੀਆਂ ਉਸਨੂੰ ਰੋਣ ਦੀਆਂ ਆਵਾਜ਼ਾਂ ਵੀ ਸੁਣੀਆਂ ਸੀ ਔਰ ਇਹ ਗੱਲ ਇੱਕ ਬਹੁਤ ਵੱਡੇ ਸਬੂਤ ਦੇ ਤੌਰ ਤੇ ਬਾਅਦ ਦੇ ਵਿੱਚ ਪੇਸ਼ ਕੀਤੀ ਗਈ ਕਿ ਇਹ ਬੱਚਾ ਜਦੋਂ ਇਸਨੇ ਜਨਮ ਲਿਆ ਤਾਂ ਉਹ ਜਿਉਂਦਾ ਸੀ ਅਤੇ ਕੁਝ ਹੀ ਘੰਟਿਆਂ ਬਾਅਦ ਇਹ ਮਰਿਆ ਕਿਵੇਂ, ਇਸ ਨੂੰ ਲੈ ਕੇ ਵੀ ਅੱਗੇ ਹੁਣ ਖੁਲਾਸਾ ਹੋਣ ਵਾਲਾ ਹੈ। ਉਹ ਦੱਸਦਾ ਬੱਚਾ ਕਿ ਕਿਸ ਤਰ੍ਹਾਂ ਦੇ ਨਾਲ ਰੋਣ ਦੀਆਂ ਆਵਾਜ਼ਾਂ ਆਉਣ ਤੋਂ ਬਾਅਦ ਉਹ ਆਪਣੀ ਮਾਂ ਨੂੰ ਵੀ ਪੁੱਛਦਾ ਰਿਹਾ ਕਿ ਮੈਨੂੰ ਬੱਚੇ ਦੇ ਰੋਣ ਦੀ ਆਵਾਜ਼ ਆਈ ਹੈ, ਤਾਂ ਮਾਂ ਨੇ ਇੱਥੇ ਵੀ ਇਸ ਮਾਸੂਮ ਪੁੱਤ ਨੂੰ ਝੂਠ ਬੋਲਿਆ। ਭਰਾ ਪੁੱਛਦਾ ਹੁੰਦਾ ਹੈ ਕਿ ਇਹ ਰੋਣ ਦੀਆਂ ਆਵਾਜ਼ਾਂ ਕਿਸ ਦੀਆਂ ਸਨ, ਤਾਂ ਮਾਂ ਨੇ ਇੱਥੇ ਝੂਠ ਬੋਲਦੇ ਹੋਏ ਕਿਹਾ ਕਿ ਮੈਂ ਫੋਨ ਦੇ ਵਿੱਚ ਕੋਈ ਵੀਡੀਓ ਪਲੇ ਕੀਤੀ ਸੀ, ਉਸ ਦੇ ਵਿੱਚੋਂ ਇਹ ਬੱਚੇ ਦੀ ਰੋਣ ਦੀ ਆਵਾਜ਼ ਆਈ। ਪਰ ਉਹ ਰਿਸ਼ਤੇਦਾਰ ਕਹਿੰਦਾ, ਜਿਹੜਾ ਕਿ ਘਰ ਦੇ ਵਿੱਚ ਹੀ ਮੌਜੂਦ ਸੀ, ਕਿ ਬੱਚੇ ਨੇ ਇੱਥੇ ਜਨਮ ਲਿਆ ਸੀ ਅਤੇ ਉਸ ਨੂੰ ਹੁਣ ਅਡਾਪਸ਼ਨ ਦੇ ਲਈ ਦੇ ਦਿੱਤਾ ਹੈ। ਇਹ ਰਿਸ਼ਤੇਦਾਰ ਦੇ ਵੱਲੋਂ ਗੱਲ ਕੀਤੀ ਗਈ ਛੋਟੇ ਭਰਾ ਦੇ ਨਾਲ ਹੈ ਤੇ ਉਸਨੇ ਇਹ ਝੂਠ ਬੋਲਿਆ, ਪਰ ਉਸਨੂੰ ਨਹੀਂ ਪਤਾ ਸੀ ਕਿ ਇਸ ਮਾਸੂਮ ਬੱਚੇ ਦੀ ਮਾਂ ਪਹਿਲਾਂ ਹੀ ਫੋਨ ਤੇ ਵੀਡੀਓ ਦੇਖਣ ਵਾਲਾ ਝੂਠ ਬੋਲ ਚੁੱਕੀ ਹੈ। ਹੁਣ ਭਰਾ ਇਹ ਵੀ ਦੱਸਦਾ ਹੈ ਕਿ ਉਸਨੇ ਆਪਣੀ ਮਾਂ ਨੂੰ ਇੱਕ ਕਾਲਾ ਬੈਗ ਪੌੜੀਆਂ ਤੋਂ ਹੇਠਾਂ ਲਿਜਾਂਦੇ ਦੇਖਿਆ ਸੀ। ਪੁਲਿਸ ਹੁਣ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਇੱਕ ਇੱਕ ਚੀਜ਼ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਸਬੂਤ ਇਕੱਠੇ ਕਰਨੇ ਸ਼ੁਰੂ ਹੁੰਦੇ ਨੇ। ਤਾਂ ਇਹਦੇ ਨਾਲ ਹੀ ਮਾਂ ਦੇ ਕੋਲੋਂ ਬੇਅੰਤ ਕੌਰ ਦੇ ਵੱਲੋਂ ਪੁੱਛਗਿੱਛ ਕਰਨੀ ਬੇਹੱਦ ਜ਼ਰੂਰੀ ਸੀ। ਐਨ ਮੌਕੇ ਤੇ ਉਸ ਦੇ ਬਿਆਨ ਦਰਜ ਕਰਨੇ ਜ਼ਰੂਰੀ ਸਨ। ਹੁਣ ਇੱਥੇ ਬੇਅੰਤ ਕੌਰ ਦੱਸਦੀ ਹੈ ਕਿ ਮੇਰੀ ਧੀ ਉਸ ਦਿਨ ਬਾਥਰੂਮ ਦੇ ਵਿੱਚ ਕਾਫੀ ਦੇਰ ਤੱਕ ਬੰਦ ਰਹੀ। ਦਰਵਾਜ਼ਾ ਖੜਕਾਉਣ ਤੇ ਵੀ ਜਦੋਂ ਉਸਨੇ ਨਾ ਖੋਲ੍ਹਿਆ ਤਾਂ ਬਾਹਰੋਂ ਚਾਬੀ ਲਿਆ ਕੇ ਦਰਵਾਜ਼ੇ ਨੂੰ ਖੋਲ੍ਹਿਆ ਗਿਆ ਤੇ ਅੰਦਰ ਖੂਨ ਹੀ ਖੂਨ ਦੇਖਿਆ ਗਿਆ। ਬੇਅੰਤ ਕੌਰ ਦੱਸਦੀ ਹੈ ਕਿ ਉਸਦੀ 16 ਸਾਲ ਦੀ ਧੀ ਬਾਥਰੂਮ ਦੇ ਅੰਦਰ ਸੀ। ਉਹ ਕਈ ਵਾਰ ਪੁੱਛਦੀ ਰਹੀ ਦਰਵਾਜ਼ਾ ਖੜਕਾ ਕੇ, ਪਰ ਜਦੋਂ ਉਹ ਬੋਲੀ ਨਹੀਂ ਤਾਂ ਫਿਰ ਉਸਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਜਾ ਕੇ ਆਪਣੀ ਧੀ ਨੂੰ ਸਭ ਕੁਝ ਪੁੱਛਿਆ। ਨਾਲ ਹੀ ਉਹ ਹੈਰਾਨ ਹੋਈ ਕਿ ਇੱਕ ਬੱਚਾ ਕਿਵੇਂ ਇੱਥੇ ਬਾਥਰੂਮ ਦੇ ਵਿੱਚ ਪਿਆ। ਇਸ ਮੌਕੇ ਤੇ 16 ਸਾਲ ਦੀ ਧੀ ਕਹਿੰਦੀ ਹੈ ਕਿ ਸਕੂਲ ਦੇ ਵਿੱਚ ਕਿਸੇ ਨੇ ਉਸ ਦੇ ਨਾਲ ਗਲਤ ਕੰਮ ਕੀਤਾ ਸੀ, ਜਿਸ ਤੋਂ ਬਾਅਦ ਉਸਨੇ ਇਸ ਬੱਚੇ ਨੂੰ ਜਨਮ ਦਿੱਤਾ ਹੈ। ਇਹ ਬੱਚਾ ਇਸ ਸਮੇਂ ਸਿੰਕ ਦੇ ਕੋਲ ਪਿਆ ਸੀ। ਬਿਆਨਾਂ ਦੇ ਹਿਸਾਬ ਦੇ ਨਾਲ ਬੇਅੰਤ ਕੌਰ ਦੱਸਦੀ ਹੈ ਕਿ ਇਹ ਬੱਚਾ ਮਰਿਆ ਹੋਇਆ ਸੀ। 8 ਮਹੀਨੇ ਤੋਂ ਹੀ ਕੁੜੀ ਪ੍ਰੈਗਨੈਂਟ ਸੀ। ਧੀ ਨੇ ਦੱਸਿਆ ਕਿ ਉਹ ਪੇਨ ਦੇ ਵਿੱਚ ਹੈ, ਪਰ ਉਸ ਨੂੰ ਹਸਪਤਾਲ ਨਹੀਂ ਲਿਜਾਇਆ ਗਿਆ, ਘਰ ਦੇ ਵਿੱਚ ਹੀ ਉਸ ਦਾ ਇਲਾਜ ਕੀਤਾ ਗਿਆ। ਮਾਂ ਨੇ ਮਰਿਆ ਹੋਇਆ ਬੱਚਾ ਚੁੱਕਿਆ ਤੇ ਪਿੱਛੇ ਬੈਕ ਯਾਰਡ ਦੇ ਵਿੱਚ ਜਾ ਕੇ ਦਬਾ ਦਿੱਤਾ।
ਹੁਣ ਇੱਥੇ ਕਈ ਤਰ੍ਹਾਂ ਦੇ ਸਵਾਲ ਇਹੀ ਖੜ੍ਹੇ ਹੁੰਦੇ ਨੇ ਕਿ ਜਦੋਂ ਬੱਚਾ ਕੋਈ ਪ੍ਰੈਗਨੈਂਟ ਹੈ, ਕੋਈ ਕੁੜੀ ਪ੍ਰੈਗਨੈਂਟ ਹੈ, ਤਾਂ ਮਾਂ ਪਿਓ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਕੋਈ ਨਾ ਕੋਈ ਇਹੋ ਜਿਹੀ ਗੱਲਬਾਤ ਹੈ। ਉਹ ਕੁੜੀ ਸਕੂਲ ਵੀ ਜਾਂਦੀ ਰਹੀ, ਸਕੂਲ ਦੇ ਵਿੱਚ ਵੀ ਕੀ ਕਿਸੇ ਨੂੰ ਪਤਾ ਨਹੀਂ ਲੱਗਿਆ ਜਾਂ ਫਿਰ ਉਹ ਸਕੂਲ ਨਹੀਂ ਜਾ ਰਹੀ ਸੀ? ਘਰ ਦੇ ਵਿੱਚ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਹੈ ਕਿ ਇਹ ਬੱਚੀ ਆਪਣੇ ਸਰੀਰ ਦੇ ਉੱਪਰ, ਮਨ ਅਤੇ ਤਨ ਦੇ ਉੱਪਰ ਕੀ ਹੰਢਾ ਰਹੀ ਹੈ, ਪਰ ਫਿਰ ਵੀ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਉਸ ਦੇ ਲਈ। ਸਗੋਂ ਇਹ ਕੁੜੀ ਆਪਣੇ ਬਿਆਨਾਂ ਦੇ ਵਿੱਚ ਆਖਦੀ ਹੈ ਕਿ ਉਸਨੇ ਤਾਂ ਇੱਛਾ ਜ਼ਾਹਿਰ ਕੀਤੀ ਸੀ ਕਿ ਉਸਨੂੰ ਹਸਪਤਾਲ ਲਿਜਾ ਕੇ ਇਲਾਜ ਕਰਵਾਇਆ ਜਾਵੇ, ਪਰ ਮਾਂ ਨੇ ਅਜਿਹਾ ਨਹੀਂ ਕੀਤਾ। ਬੇਅੰਤ ਕੌਰ ਦੱਸਦੀ ਹੈ ਕਿ ਮੈਨੂੰ ਸ਼ੱਕ ਸੀ ਆਪਣੀ ਧੀ ਤੇ, ਸਾਰੇ ਬਿਆਨ ਝੂਠੇ ਨੇ, ਇਸ ਕਰਕੇ ਉਸਨੇ ਕਿਹਾ ਕਿ ਹੁਣ ਵੀ ਝੂਠ ਬੋਲ ਰਹੀ ਹੋਣੀ ਹੈ, ਜਿਸ ਦੇ ਚਲਦੇ ਹੋਏ ਉਸਨੇ ਪੁਲਿਸ ਤੋਂ ਬਚਣ ਦੇ ਲਈ ਹੀ ਬੱਚੇ ਨੂੰ ਜਾ ਕੇ ਘਰ ਦੇ ਵਿੱਚ ਦਬਾ ਦਿੱਤਾ। ਅਤੇ ਇਸ ਮਗਰੋਂ ਹੁਣ ਜਦੋਂ ਪੁਲਿਸ ਛਾਣਬੀਣ ਕਰ ਰਹੀ ਸੀ ਤਾਂ ਬੱਚਾ ਵੀ ਮਿਲ ਗਿਆ, ਉਸਦਾ ਡੀਐਨਏ ਕਰਾਉਣਾ ਬਾਕੀ ਸੀ। ਪਰ ਜਦੋਂ ਪੁਲਿਸ ਨੇ ਇਸ ਬੱਚੇ ਨੂੰ ਦੇਖਿਆ ਤਾਂ ਇਸ ਬੱਚੇ ਦਾ ਨਾੜੂਆ ਤੱਕ ਉਸਦੇ ਨਾਲ ਲੱਗਿਆ ਹੋਇਆ ਸੀ, ਬੇਰਹਿਮੀ ਦੇ ਨਾਲ ਇਸ ਨੂੰ ਮਾਰਿਆ ਗਿਆ ਸੀ। ਹੁਣ ਇਸ ਦਾ ਕਾਰਨ ਕੀ ਸੀ, ਬੱਚਾ ਕਿਸ ਤਰ੍ਹਾਂ ਆਪਣੀ ਜਾਨ ਗਵਾ ਬੈਠਾ? ਮੈਡੀਕਲ ਰਿਪੋਰਟ ਦੇ ਵਿੱਚ ਇਹ ਸਾਹਮਣੇ ਆਇਆ ਕਿ ਪਾਣੀ ਉਸ ਦੇ ਅੰਦਰ ਭਰ ਜਾਣ ਕਾਰਨ ਇੰਜ ਹੋਇਆ। ਹੁਣ ਜਨਮ ਦੇਣ ਦੇ ਸਮੇਂ ਹੋਇਆ ਸੀ ਜਾਂ ਫਿਰ ਰੋਣ ਦੀਆਂ ਆਵਾਜ਼ਾਂ, ਜਿਵੇਂ ਕਿ ਇਸ ਕੁੜੀ ਦਾ ਭਰਾ ਦੱਸਦਾ ਕਿ ਮੈਂ ਸੁਣਿਆ ਸੀ ਬੱਚਾ ਜਿੰਦਾ ਸੀ, ਬਾਅਦ ਦੇ ਵਿੱਚ ਉਸ ਨੂੰ ਪਾਣੀ ਦੇ ਵਿੱਚ ਡੁਬੋ ਕੇ ਮਾਰਿਆ ਗਿਆ। ਬਾਥਰੂਮ ਵੀ ਚੈੱਕ ਕੀਤਾ ਗਿਆ ਪੁਲਿਸ ਦੇ ਵੱਲੋਂ ਤੇ ਕਈ ਤਰ੍ਹਾਂ ਦੇ ਇੱਥੇ ਸਬੂਤ ਇਕੱਠੇ ਕੀਤੇ ਗਏ। ਹੁਣ ਸਮਾਂ ਸੀ 16 ਸਾਲ ਦੀ ਧੀ ਦਾ ਸੱਚ ਸਾਹਮਣੇ ਲਿਆਉਣ ਦਾ ਕਿ ਆਖਿਰਕਾਰ ਇਹ ਕਾਲੀਆਂ ਕਰਤੂਤਾਂ ਕਰਨ ਵਾਲਾ ਕੌਣ ਸੀ। ਉਸਨੇ ਕਿਹਾ ਸੀ ਕਿ ਮੈਂ ਬਾਥਰੂਮ ਦੇ ਵਿੱਚ ਇਕੱਲੀ ਸੀ, ਪਿਓ ਸਕੂਲ ਦੇ ਵਿੱਚ ਸੀ। ਭਰਾ ਦੇ ਬਿਆਨ ਲਏ ਗਏ ਅਤੇ ਨਾਲ ਹੀ ਉਹ ਦੱਸਦਾ ਹੈ ਕਿ ਇੱਕ ਵਾਰ ਉਸਦੀ ਭੈਣ ਨੇ ਕਿਹਾ ਸੀ ਕਿ ਕੋਈ ਮੁੰਡਾ ਉਸ ਨੂੰ ਤੰਗ ਪਰੇਸ਼ਾਨ ਕਰਦਾ ਹੈ। ਉਸ ਮੁੰਡੇ ਦੇ ਕੋਲ ਉਸਦੀਆਂ ਕੁਝ ਫੋਟੋਆਂ ਨੇ, ਜਿਸ ਦੇ ਆਧਾਰ ਤੇ ਉਹ ਉਸ ਦੇ ਨਾਲ ਗਲਤ ਕੰਮ ਵੀ ਕਰ ਬੈਠੀ ਹੈ। ਹੁਣ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਸੀ ਕਿ ਇਹ ਕੁੜੀ ਨੇ ਆਪਣੇ ਭਰਾ ਨੂੰ ਸੱਚ ਦੱਸਿਆ ਸੀ ਜਾਂ ਫਿਰ ਉਹ ਵੀ ਕਿਸੇ ਡਰ ਦੇ ਕਾਰਨ ਬੋਲਿਆ ਗਿਆ ਝੂਠ ਸੀ। ਅੱਗੇ ਚੱਲਦੇ ਹਾਂ, ਹੁਣ ਮਾਂ ਬੇਅੰਤ ਕੌਰ ਦੇ ਬਿਆਨ ਲਏ ਗਏ, ਜਿਸ ਦੇ ਵਿੱਚ ਉਸਨੇ ਦੱਸਿਆ ਕਿ 3 ਤੋਂ 4 ਘੰਟੇ ਧੀ ਬਾਥਰੂਮ ਦੇ ਵਿੱਚ ਸੀ ਅਤੇ ਬੱਚਾ ਸਿੰਕ ਦੇ ਥੱਲੇ ਮਰਿਆ ਪਿਆ ਸੀ। ਉਸਨੇ ਧੀ ਨੂੰ ਦੇਖ ਰੇਖ ਕੀਤੀ, ਉਸ ਨੂੰ ਜਾ ਕੇ ਕਮਰੇ ਦੇ ਵਿੱਚ ਲਿਟਾ ਦਿੱਤਾ ਅਤੇ ਇਸ ਮਗਰੋਂ ਪਿਓ ਹੈ ਜਿਹੜਾ ਜਗਸੀਰ ਸਿੰਘ, ਉਹ ਰਾਤ ਨੂੰ 2 ਵਜੇ ਘਰ ਆਇਆ। ਉਸਦੇ ਆਉਣ ਤੋਂ ਪਹਿਲਾਂ ਸਭ ਕੁਝ ਮਾਂ ਨੇ ਹੀ ਸਮੇਟ ਦਿੱਤਾ ਸੀ। ਮਾਂ ਨੇ ਆਪਣੇ ਉੱਪਰ ਇਹ ਸਾਰੇ ਇਲਜ਼ਾਮ ਲਏ ਅਤੇ ਹੁਣ ਉਹ ਉਸ ਦਾ ਕਹਿਣਾ ਸੀ ਕਿ ਕੁਝ ਹੋਰ ਗੱਲਾਂ ਨੇ। ਪੁਲਿਸ ਦਾ ਕਹਿਣਾ ਸੀ ਕਿ ਅਸੀਂ ਸੱਚ ਸੁਣਨਾ ਚਾਹੁੰਦੇ ਹਾਂ ਤੇ ਉਹ ਸੱਚ ਬੋਲੇ। ਹੁਣ ਉਸਨੇ ਸੱਚ ਬੋਲਣਾ ਸ਼ੁਰੂ ਕੀਤਾ। ਉਸਨੇ ਕਿਹਾ ਕਿ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਰਿਸ਼ਤੇਦਾਰ ਬਖਸ਼ਿੰਦਰ ਸਿੰਘ ਉਸ ਦੇ ਨਾਲ ਸੀ ਅਤੇ ਉਹ ਕਹਿੰਦੀ ਹੈ ਕਿ ਬੱਚਾ ਪਹਿਲਾਂ ਜਿਉਂਦਾ ਸੀ ਅਤੇ ਫਿਰ ਆਪਣੇ ਆਪ ਮਰ ਗਿਆ। ਮੈਂ ਆਪ ਹੀ ਟੋਇਆ ਪੁੱਟਿਆ ਅਤੇ ਉਸ ਨੂੰ ਦਫਨਾ ਦਿੱਤਾ। ਸ਼ਰਮ ਦੇ ਮਾਰੇ ਉਸਨੇ ਇਹ ਗੱਲ ਕਿਸੇ ਵੀ ਪੁਲਿਸ ਨੂੰ ਜਾਂ ਹੋਰਾਂ ਲੋਕਾਂ ਨੂੰ ਨਹੀਂ ਦੱਸੀ, ਨਾ ਹੀ ਐਂਬੂਲੈਂਸ ਨੂੰ ਬੁਲਾਇਆ, ਕਿਉਂਕਿ ਉਹ ਘਰ ਦੀ ਇੱਜ਼ਤ ਖਰਾਬ ਨਹੀਂ ਹੋਣ ਦੇਣਾ ਚਾਹੁੰਦੀ ਸੀ। ਹੁਣ ਇਹ ਝੂਠ ਜਾਂ ਸੱਚ, ਇਹਦੇ ਵਿੱਚ ਕਿੰਨੀ ਕੁ ਸੱਚਾਈ ਸੀ, ਇਹ ਬੇਅੰਤ ਕੌਰ ਦੇ ਵੱਲੋਂ ਪੁਲਿਸ ਨੂੰ ਆਪਣੇ ਬਿਆਨ ਬਦਲ ਕੇ ਦਿੱਤੇ ਗਏ। ਉਹ ਦੱਸਦੀ ਹੈ ਕਿ ਮਾਂ ਕਿ ਧੀ ਬੇਹੋਸ਼ ਪਈ ਸੀ, ਬੱਚਾ ਸਿੰਕ ਦੇ ਕੋਲ ਸੀ, ਫਿਰ ਉਸਨੇ ਪਾਣੀ ਦੇ ਵਿੱਚ ਡੁਬੋ ਕੇ ਬੱਚੇ ਨੂੰ ਮਾਰ ਦਿੱਤਾ। ਮਾਂ ਨੇ ਆਪਣੇ ਬਿਆਨ ਇੱਕ ਵਾਰ ਫਿਰ ਤੋਂ ਬਦਲੇ। ਇਸ ਦੇ ਵਿੱਚ ਬੇਅੰਤ ਕੌਰ ਹੁਣ ਮੰਨ ਜਾਂਦੀ ਹੈ ਕਿ ਬੱਚਾ ਜਿਉਂਦਾ ਸੀ, ਚੰਗਾ ਭਲਾ ਸੀ, ਉਸਨੇ ਹੀ ਬੱਚੇ ਨੂੰ ਚੱਕਿਆ ਅਤੇ ਪਾਣੀ ਦੇ ਵਿੱਚ ਡਬੋ ਕੇ ਤੜਫਦਾ ਰਿਹਾ ਉਹ ਬੱਚਾ, ਲੱਤਾਂ ਪੈਰਾਂ ਉਸਨੇ ਮਾਰੇ, ਪਰ ਫਿਰ ਵੀ ਇਸ ਬੇਅੰਤ ਕੌਰ ਨੂੰ ਤਰਸ ਨਹੀਂ ਆਇਆ। ਰਿਸ਼ਤਾ ਤਾਂ ਆਖਿਰਕਾਰ ਰਿਸ਼ਤਾ ਹੀ ਹੁੰਦਾ ਹੈ। ਰਿਸ਼ਤੇ ਦੇ ਵਿੱਚ ਉਸਦੀ ਹੁਣ ਨਾਨੀ ਲੱਗ ਰਹੀ ਸੀ। ਨਾਨੀ ਨੇ ਆਪਣੇ ਹੱਥਾਂ ਦੇ ਨਾਲ ਉਸ ਮਾਸੂਮ ਦੋਹਤੇ ਨੂੰ ਖਤਮ ਕਰ ਦਿੱਤਾ। ਆਪਣੀ ਧੀ ਦੇ ਹਾਲਾਤ ਇਸਨੇ ਨਹੀਂ ਦੇਖੇ। ਹਲੇ ਵੀ ਘਰ ਦੇ ਵਿੱਚ ਹੋ ਰਹੇ ਇਸ ਪਾਪ ਨੂੰ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ ਆਪਣੀ ਝੂਠੀ ਇੱਜ਼ਤ ਦੀ ਖਾਤਰ। ਹੁਣ ਉਹ ਦੱਸਦੀ ਹੈ ਕਿ ਉਸਨੇ ਇਸ ਮਗਰੋਂ ਗਾਰਬੇਜ ਬੈਗ ਚੱਕਿਆ ਅਤੇ ਉਸ ਦੇ ਵਿੱਚ ਬੱਚੇ ਨੂੰ ਪਾ ਕੇ ਜਾ ਕੇ ਦਫਨਾ ਦਿੱਤਾ। ਉਹ ਦੱਸਦੀ ਹੈ ਕਿ ਪਿਓ ਜਗਸੀਰ ਸਿੰਘ ਉਦੋਂ ਹੀ ਘਰ ਆਇਆ ਸੀ। ਉਹ ਗੁੱਸੇ ਦੇ ਵਿੱਚ ਸੀ ਅਤੇ ਘਰ ਦਾ ਮਾਹੌਲ ਨੂੰ ਬਚਾਉਣ ਦੇ ਲਈ, ਆਪਣੀ ਧੀ ਨੂੰ ਪਰਿਵਾਰਕ ਮੈਂਬਰਾਂ ਦੀ ਜਾਨ ਬਚਾਉਣ ਦੇ ਲਈ, ਖੁਸ਼ੀ ਦੀ ਖਾਤਰ ਹੀ, ਇੱਜ਼ਤ ਬਚਾਉਣ ਦੀ ਖਾਤਰ ਹੀ ਬੇਅੰਤ ਕੌਰ ਦੱਸਦੀ ਹੈ ਕਿ ਜਗਸੀਰ ਸਿੰਘ ਅਤੇ ਬਖਸ਼ਿੰਦਰ ਨੇ ਟੋਇਆ ਪੁੱਟਿਆ ਅਤੇ ਇਸ ਮਗਰੋਂ ਮੈਡੀਕਲ ਰਿਪੋਰਟ ਦੇ ਵਿੱਚ ਵੀ ਇਹ ਆ ਚੁੱਕਿਆ ਸੀ ਕਿ ਬੱਚੇ ਦੀ ਜਾਨ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਹੋਈ। ਹੁਣ ਮਾਰਚ 2019 ਨੂੰ ਜਗਸੀਰ ਸਿੰਘ ਨੂੰ ਬੇਲ ਮਿਲੀ ਹੈ। ਕੁਝ ਸਮੇਂ ਬਾਅਦ ਘਰ ਦੇ ਵਿੱਚ ਮ੍ਰਿਤਕ ਪਾਇਆ ਗਿਆ ਜਗਸੀਰ ਸਿੰਘ, ਜੋ ਕਿ ਇਸ ਕੁੜੀ ਦਾ ਪਿਓ ਸੀ, ਤੇ ਇੱਧਰ 16 ਸਾਲ ਦੀ ਧੀ ਇੱਕ ਵਾਰ ਫਿਰ ਤੋਂ ਪ੍ਰੈਗਨੈਂਟ ਹੋ ਗਈ। ਫਾਸਟਰ ਹੋਮ ਦੇ ਵਿੱਚ ਉਹ ਰਹਿ ਰਹੀ ਸੀ। ਪਿਓ ਮਰ ਚੁੱਕਿਆ, ਮਾਂ ਪੁਲਿਸ ਹਿਰਾਸਤ ਦੇ ਵਿੱਚ, ਤੇ ਹੁਣ ਆਖਿਰਕਾਰ ਕਿਸ ਦੇ ਵੱਲੋਂ ਇਸ ਨੂੰ ਪ੍ਰੈਗਨੈਂਟ ਕੀਤਾ ਗਿਆ, ਉਹ ਵੀ ਫਾਸਟਰ ਹੋਮ ਦੇ ਵਿੱਚ। ਹੁਣ ਪਤਾ ਲੱਗਦਾ ਹੈ ਕਿ ਇੱਥੇ ਇਸ ਨੂੰ ਮਿਲਣ ਦੇ ਲਈ ਬਖਸ਼ਿੰਦਰ ਸਿੰਘ ਮਾਨ, ਜੋ ਕਿ ਘਰ ਦੇ ਵਿੱਚ ਰੱਖਿਆ ਹੋਇਆ ਰਿਸ਼ਤੇਦਾਰ ਸੀ, ਮਾਸੀ ਦਾ ਮੁੰਡਾ ਸੀ ਰਿਸ਼ਤੇ ਦੇ ਵਿੱਚ, ਉਸ ਦੇ ਵੱਲੋਂ ਹੀ ਇਸ ਕੁੜੀ ਦੇ ਨਾਲ ਗਲਤ ਕੀਤਾ ਜਾ ਰਿਹਾ ਸੀ। ਘਰ ਦੇ ਵਿੱਚ 12 ਤੋਂ 18 ਸਾਲ ਦਾ ਬੱਚਾ ਸੀ। ਪਰਿਵਾਰਕ ਮੈਂਬਰਾਂ ਨੇ ਇਹ ਨਹੀਂ ਸਮਝਿਆ ਕਿ ਉਸ ਦੇ ਉੱਪਰ ਕੀ ਬੀਤ ਰਹੀ ਹੋਣੀ ਹੈ, ਕਿਉਂਕਿ ਇੱਧਰ 23-24 ਸਾਲ ਦਾ ਇਹ ਬਖਸ਼ਿੰਦਰ ਸਿੰਘ ਉਹਨਾਂ ਦੀ ਹੀ ਧੀ ਦੇ ਨਾਲ ਗਲਤ ਕਰਦਾ ਗਿਆ। ਜਨਵਰੀ 2017 ਦੇ ਵਿੱਚ 24 ਸਾਲ ਦਾ ਇਹ ਭਰਾ 13 ਸਾਲ ਦੀ ਕੁੜੀ ਦੇ ਨਾਲ ਗਲਤ ਕਰਦਾ ਗਿਆ। 2018 ਦੇ ਵਿੱਚ 16 ਸਾਲ ਦੀ ਇਹ ਧੀ ਪ੍ਰੈਗਨੈਂਟ ਹੋ ਗਈ ਸੀ। ਇਸ ਨੂੰ ਅਬੋਰਸ਼ਨ ਦੇ ਲਈ ਵੀ ਲਿਜਾਇਆ ਗਿਆ ਸੀ, ਇੱਕ ਸੀਸੀਟੀਵੀ ਦੇ ਆਧਾਰ ਤੇ ਪਤਾ ਲੱਗਿਆ, ਪਰ ਡਾਕਟਰਾਂ ਦਾ ਕਹਿਣਾ ਸੀ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ। ਕੁੜੀ ਦੱਸਦੀ ਹੈ ਕਿ ਮੈਨੂੰ ਹਸਪਤਾਲ ਮਾਂ ਪਿਓ ਹੀ ਨਹੀਂ ਲੈ ਕੇ ਗਏ ਸੀ, ਸਭ ਨੂੰ ਪਤਾ ਸੀ। ਤਾਂ ਹੁਣ ਇਹ ਸਾਰੀ ਕਹਾਣੀ ਖੁੱਲ ਚੁੱਕੀ ਸੀ ਕਿ ਘਰ ਦੇ ਵਿੱਚ ਰੱਖਿਆ ਹੋਇਆ ਰਿਸ਼ਤੇਦਾਰ ਬਖਸ਼ਿੰਦਰ ਸਿੰਘ ਮਾਨ ਹੀ 16 ਸਾਲ ਦੀ ਕੁੜੀ ਦੇ ਨਾਲ, ਆਪਣੀ ਭੈਣ ਦੇ ਨਾਲ ਗਲਤ ਹਰਕਤਾਂ ਕਰਦਾ ਆਇਆ ਸੀ, ਜਦੋਂ ਉਹ ਸਿਰਫ 13 ਸਾਲ ਦੀ ਸੀ। ਘਰ ਦੇ ਵਿੱਚ ਯਕੀਨਨ ਕਿਸੇ ਨਾ ਕਿਸੇ ਨੂੰ ਇਹ ਗੱਲ ਪਤਾ ਹੋਣੀ ਹੈ, ਕਿਉਂਕਿ ਪ੍ਰੈਗਨੈਂਸੀ ਹੋਣਾ ਘਰ ਦੇ ਵਿੱਚ ਇੱਕ ਬੱਚੇ ਦੀ ਅਤੇ 8 ਮਹੀਨੇ ਤੱਕ ਇਹ ਲੁਕਾਉਣਾ ਔਖਾ।
ਬੇਅੰਤ ਕੌਰ ਨੂੰ ਵੀ ਚੰਗੀ ਤਰ੍ਹਾਂ ਪਤਾ ਹੋਣਾ, ਇਸੇ ਕਰਕੇ ਜਦੋਂ ਉਸਨੇ ਟੋਇਆ ਪੁੱਟ ਕੇ ਬਖਸ਼ਿੰਦਰ ਅਤੇ ਜਗਸੀਰ ਸਿੰਘ ਨੂੰ ਆਪਣੇ ਨਾਲ ਰਲਾਇਆ ਅਤੇ ਬਾਅਦ ਦੇ ਵਿੱਚ ਬੱਚੇ ਨੂੰ ਉੱਥੇ ਦੱਬ ਦਿੱਤਾ, ਤਾਂ ਫਿਰ ਵੀ ਕੁੜੀ ਨੂੰ ਚੁੱਪ ਰਹਿਣ ਦੇ ਲਈ ਹੀ ਕਿਹਾ ਗਿਆ ਹੋਣਾ। ਪਰ ਕੁੜੀ ਨੇ ਹਿੰਮਤ ਕੀਤੀ ਸੀ, ਕਿਉਂਕਿ ਉਸਦੇ ਪਿਤਾ ਨੇ ਸਕੂਲ ਜਾਣ ਤੋਂ ਪਹਿਲਾਂ ਜੋ ਉਸਨੂੰ ਦੱਸਿਆ ਸੀ ਕਿ ਬੱਚੇ ਨੂੰ ਉਹਨਾਂ ਨੇ ਮਾਰ ਕੇ ਦੱਬ ਦਿੱਤਾ ਹੈ, ਕਿਸੇ ਨੂੰ ਅਡਾਪਸ਼ਨ ਦੇ ਲਈ ਨਹੀਂ ਦਿੱਤਾ। ਇਹੀ ਗੱਲ ਦੇ ਲਈ ਉਸ ਕੁੜੀ ਨੇ ਜਾ ਕੇ ਸਕੂਲ ਦੇ ਵਿੱਚ ਆਪਣੀ ਆਵਾਜ਼ ਚੱਕੀ, ਹਿੰਮਤ ਦਿਖਾਈ, ਸੱਚ ਬੋਲਿਆ ਤੇ ਦੱਸਿਆ ਕਿ ਘਰ ਦੇ ਵਿੱਚ ਉਸ ਦੇ ਨਾਲ ਕੀ ਕੁਝ ਹੋ ਗਿਆ। ਤਾਂ ਆਖਿਰਕਾਰ ਮਾਂ ਬੇਅੰਤ ਕੌਰ ਨੇ ਹੀ ਸਾਰੇ ਇਲਜ਼ਾਮ ਆਪਣੇ ਉੱਪਰ ਕਿਉਂ ਲਏ, ਜਦੋਂ ਕਿ ਬਾਕੀ ਦੇ ਵੀ ਪਰਿਵਾਰਕ ਮੈਂਬਰ ਉਨੇ ਹੀ ਜ਼ਿੰਮੇਦਾਰ ਸਨ? ਤਾਂ ਇੱਥੇ ਇੱਕ ਗੱਲ ਵੱਡੀ ਸਾਫ਼ ਹੋ ਕੇ ਸਾਹਮਣੇ ਆਈ ਕਿ ਜਗਸੀਰ ਸਿੰਘ ਸਮੇਤ ਬਾਕੀ ਦੇ ਰਿਸ਼ਤੇਦਾਰ ਇੱਥੇ ਇਲੀਗਲ ਰਹਿ ਰਹੇ ਸੀ। ਸਿਰਫ ਇੱਕ ਬੇਅੰਤ ਕੌਰ ਹੀ ਸੀ ਜੋ ਕਿ ਲੀਗਲ ਤਰੀਕੇ ਦੇ ਨਾਲ ਇੱਥੇ ਰਹਿ ਰਹੀ ਸੀ। ਇਸ ਦੇ ਚਲਦੇ ਹੋਏ ਉਸਨੇ ਇਹ ਇਲਜ਼ਾਮ ਆਪਣੇ ਉੱਪਰ ਲਏ। ਹੁਣ ਉਹ ਉੱਥੇ ਸਜ਼ਾ ਭੁਗਤ ਰਹੀ ਹੈ, ਜੇਲ੍ਹ ਦੇ ਅੰਦਰ ਬੰਦ ਹੈ। ਬਖਸ਼ਿੰਦਰ ਸਿੰਘ ਨੂੰ ਵੀ ਇੱਕ ਤੋਂ ਬਾਅਦ ਦੂਜੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਕਿਉਂਕਿ ਪਹਿਲੀ ਜੇਲ੍ਹ ਦੇ ਵਿੱਚ ਉਸ ਦੇ ਨਾਲ ਕੁੱਟ ਕਟਾਪਾ ਹੋਇਆ ਸੀ। ਜਦੋਂ ਉਸ ਦੇ ਨਾਲ ਦੇ ਕੈਦੀਆਂ ਨੂੰ ਪਤਾ ਲੱਗਿਆ ਕਿ ਇਸ ਨੇ ਇੱਕ ਮਾਸੂਮ ਬੱਚੀ ਦੇ ਨਾਲ, ਆਪਣੇ ਹੀ ਘਰ ਦੇ ਵਿੱਚ ਰਹਿ ਰਹੀ ਆਪਣੀ ਨਿੱਕੀ ਭੈਣ ਦੇ ਨਾਲ ਗਲਤ ਹਰਕਤ ਕੀਤੀ ਸੀ, ਇਸ ਤੋਂ ਬਾਅਦ ਲੋਕ ਵੀ ਖਾਸਾ ਗੁੱਸੇ ਦੇ ਵਿੱਚ ਆਏ ਕਿ ਇਹ ਕਿਹੋ ਜਿਹਾ ਇਨਸਾਨ ਹੈ ਜਿਹਨੇ ਭੋਰਾ ਵੀ ਮਾਸੂਮ ਦੇ ਉੱਪਰ ਤਰਸ ਨਹੀਂ ਕੀਤਾ। ਤਾਂ 25 ਸਾਲ ਦੀ ਸਜ਼ਾ ਹੋਈ ਹੈ। ਇਸ ਦੇ ਵਿੱਚ ਕਰੀਬ 70 ਸਾਲ ਤੱਕ ਬੇਅੰਤ ਕੌਰ ਜੇਲ੍ਹ ਦੇ ਵਿੱਚ ਹੀ ਰਹੇਗੀ। ਹੁਣ ਜਦੋਂ ਇਸ ਦੀ ਦੂਜੀ ਪ੍ਰੈਗਨੈਂਸੀ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਰਿਸ਼ਤੇਦਾਰ ਫੜ ਲਿਆ ਜਾਂਦਾ ਹੈ। ਬਖਸ਼ਿੰਦਰ ਸਿੰਘ ਜਿਸ ਦਾ ਨਾਮ ਸੀ, ਇਸ ਨੇ ਬੇਲ ਲੈ ਲਈ ਸੀ, ਇਹ ਬਾਹਰ ਗਿਆ ਸੀ ਅਤੇ ਕੈਨੇਡਾ ਦੀ ਜੇਲ੍ਹ ਦੇ ਵਿੱਚ ਵੀ ਇਸ ਨੂੰ ਰੱਖਿਆ ਗਿਆ ਸੀ, ਜਿੱਥੇ ਇਸ ਦੇ ਨਾਲ ਇੱਥੇ ਕੁੱਟਮਾਰ ਹੋਈ। 12 ਦਸੰਬਰ 2024 ਤੋਂ ਇਸ ਦੇ ਉੱਪਰ ਕੇਸ ਕੈਲੀਫੋਰਨੀਆ ਦੇ ਵਿੱਚ ਚੱਲ ਰਿਹਾ ਹੈ। ਇਹ ਇੱਕ ਇਹੋ ਜਿਹਾ ਦਰਿੰਦਾ ਭਰਾ ਹੈ ਜਿਸ ਦਾ ਮੂੰਹ ਦੇਖਣ ਨੂੰ ਵੀ ਜੀ ਨਹੀਂ ਕਰਦਾ ਕਿ ਕਿਸੇ ਪਰਿਵਾਰ ਨੇ ਇਹਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ, ਜਗ੍ਹਾ ਦਿੱਤੀ ਅਤੇ ਉੱਥੇ ਹੀ ਰਹਿ ਕੇ ਇਸਨੇ ਇੱਕ 13 ਕੁ ਸਾਲ ਦੀ ਕੁੜੀ ਦੇ ਉੱਪਰ ਗੰਦੀ ਨਜ਼ਰ ਰੱਖੀ, ਉਸ ਦੇ ਨਾਲ ਗਲਤ ਕੰਮ ਕੀਤਾ ਤੇ ਉਸ ਦੀ ਪੂਰੀ ਜ਼ਿੰਦਗੀ ਖਰਾਬ ਕਰ ਦਿੱਤੀ। ਛੋਟੀ ਜਿਹੀ ਉਮਰ ਦੇ ਵਿੱਚ, 16 ਸਾਲ ਦੀ ਉਮਰ ਦੇ ਵਿੱਚ ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ, ਇੱਕ ਪ੍ਰੈਗਨੈਂਸੀ ਦੀ ਪੀੜਾ ਹੰਢਾਈ ਅਤੇ ਨਾਲ ਹੀ ਮਾਨਸਿਕ ਤੌਰ ਤੇ ਉਹ ਕਿੰਨੀ ਜ਼ਿਆਦਾ ਪਰੇਸ਼ਾਨ ਹੋਣੀ ਹੈ, ਕਿਉਂਕਿ ਘਰ ਦੇ ਵਿੱਚ ਰਹਿੰਦਾ ਹੋਇਆ ਇਹ ਉਸ ਦਾ 24 ਸਾਲ ਦਾ ਵੱਡਾ ਭਰਾ ਉਸ ਦੇ ਨਾਲ ਗਲਤ ਹਰਕਤਾਂ ਕਰ ਰਿਹਾ ਸੀ। ਸਭ ਤੋਂ ਮਾੜੀ ਗੱਲ ਤਾਂ ਇਹ ਸੀ ਕਿ ਇੱਥੇ ਇੱਕ ਕੁੜੀ ਦੀ ਮਾਂ ਬੇਅੰਤ ਕੌਰ ਦੇ ਵੱਲੋਂ ਆਪਣੀ ਧੀ ਦਾ ਸਾਥ ਨਹੀਂ ਦਿੱਤਾ ਗਿਆ, ਉਸ ਨੂੰ ਸਮਝਾਇਆ ਬੁਝਾਇਆ ਨਹੀਂ ਗਿਆ, ਉਸ ਦਾ ਹੌਸਲਾ ਨਹੀਂ ਬਣਿਆ ਗਿਆ। ਉਹ ਬਖਸ਼ਿੰਦਰ ਸਿੰਘ ਜਿਹਨੇ ਕਿ ਉਸ ਦੀ ਕੁੜੀ ਦੀ ਇੱਜ਼ਤ ਤਾਰ-ਤਾਰ ਕੀਤੀ ਸੀ, ਉਹ ਅੰਤ ਸਮੇਂ ਤੱਕ ਉਸ ਨੂੰ ਆਪਣੇ ਨਾਲ ਰੱਖਦੀ ਰਹੀ, ਬਾਥਰੂਮ ਦੇ ਵਿੱਚ ਵੀ ਉਸ ਨੂੰ ਲੈ ਕੇ ਗਈ ਜਦੋਂ ਉਸ ਦੀ ਧੀ ਨੇ ਬੱਚੇ ਨੂੰ ਜਨਮ ਦਿੱਤਾ ਸੀ। ਸਭ ਕੁਝ ਪਤਾ ਹੋਣ ਦੇ ਬਾਵਜੂਦ ਘਰ ਦੀ ਇੱਕ ਫੋਕੀ ਅਤੇ ਝੂਠੀ ਇੱਜ਼ਤ ਦੀ ਖਾਤਰ ਉਸਨੇ ਕਿਹਾ ਕਿ ਮੈਂ ਇਹ ਕਿਸੇ ਨੂੰ ਨਹੀਂ ਦੱਸਿਆ ਤੇ ਘਰ ਦੀ ਗੱਲ ਘਰ ਦੇ ਵਿੱਚ ਹੀ ਦਬਾਉਣ ਦੀ ਕੋਸ਼ਿਸ਼ ਕੀਤੀ।